ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ, ਇੰਸਟਾਗ੍ਰਾਮ ਦੇ ਉੱਤੇ ਨਾ ਇੰਨਾ ਕੁ ਗੰਦ ਪੈ ਰਿਹਾ, ਹਰੇਕ ਦੀ ਭੈਣ, ਹਰੇਕ ਦੀ ਮਾਂ, ਹਰੇਕ ਦੇ ਬੱਚੇ ਇੰਸਟਾਗ੍ਰਾਮ ਦੇਖਦੇ ਹੀ ਦੇਖਦੇ ਨੇ। ਆਹ ਕੁਛ ਕੁ ਕੁੜੀਆਂ ਨੇ ਇੰਨਾ ਕੁ ਗੰਦ ਪਾਇਆ ਨਾ ਬਾਈ, ਇਹਨਾਂ ਨੂੰ ਕੰਟਰੋਲ ਕਰੋ ਬਾਈ। ਯਾਰ, ਉਹਨਾਂ ਦੇ ਮਾਂ ਪਿਓ ਨੂੰ ਪਤਾ ਨਹੀਂ ਲੱਗਦਾ ਵੀ ਸਾਡੀ ਕੁੜੀ ਇੰਸਟਾਗ੍ਰਾਮ 'ਤੇ ਕਿਵੇਂ ਵੀਡੀਓ ਪਾ ਰਹੀ ਹੈ, ਕਿਵੇਂ ਰੀਲਾਂ ਪਾ ਰਹੀ ਹੈ। ਯਾਰ, ਜਮੀ ਚਾਰ ਕੁ ਵਿਊਆਂ ਖਾਤਰ ਲੋਕਾਂ ਨੇ ਨਾ ਆਪਦੀ ਇੱਜ਼ਤ ਨੂੰ ਵੇਚ ਚੁੱਕੇ ਨੇ। ਚਾਰ ਲਾਈਕ ਕਮੈਂਟ ਆ ਜਾਣ, ਸਾਡੀ ਵੀਡੀਓ ਬਹੁਤ ਚੜ੍ਹ ਗਈ। ਐਂ ਤੇ ਦੇਖਦੇ ਮਾਂ ਪਿਓ ਦੀ ਸਾਡੀ ਇੱਜ਼ਤ ਕਿੰਨੀ ਰੁੜ ਰਹੀ ਹੈ, ਹੈ ਨਾ? ਨਹੀਂ ਦੇਖਦੇ ਨਾ। ਹੱਥ ਬੰਨ੍ਹ ਕੇ ਬੇਨਤੀ ਹੈ ਵੀਰੋ, ਆਪਣੀਆਂ ਭੈਣਾਂ ਭਾਈਆਂ ਨੂੰ, ਕਿਹਦੇ ਵੀ ਕੁਛ ਹੈਗੀ ਨਾ, ਸਾਰੀਆਂ ਕੁੜੀਆਂ ਨੂੰ ਨਹੀਂ ਆਪਾਂ ਕਹਿੰਦੇ, ਕੁਛ ਕੁੜੀਆਂ ਨੇ ਜਿਹੜੀਆਂ ਰੀਲਾਂ ਪਾ ਕੇ ਹੱਦੋਂ ਵੱਧ ਗੰਦ ਪਾ ਰਹੀਆਂ ਨੇ, ਉਹਨਾਂ 'ਤੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਨੱਥ ਪਾਈ ਜਾਵੇ। ਉਹਦੇ ਇੰਸਟਾਗ੍ਰਾਮ ਤੋਂ ਉਹਨਾਂ 'ਤੇ ਰਿਪੋਰਟਾਂ ਪਾਈਆਂ ਜਾਣ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਆਉਣ ਵਾਲੀ ਪੀੜ੍ਹੀ ਨੂੰ ਬਚਾ ਲਓ, ਆਉਣ ਵਾਲੀ ਪੀੜ੍ਹੀ ਨੂੰ ਬਚਾ ਲਓ, ਬਚਦੇ ਨੇ ਜੀ। ਨਹੀਂ ਤਾਂ ਬਈ ਆਪਾਂ ਜੇ ਕਹਾਂਗੇ ਆ ਫਲਾਣੇ ਦੀ ਰੀਲ ਦੇਖ ਕਿਵੇਂ ਚੱਲ ਰਹੀ ਆ, ਕੀ ਦਿਖਾ ਰਹੀ ਆ, ਨਹੀਂ ਯਾਰ, ਕੱਲ੍ਹ ਨੂੰ ਆਪਣੇ ਪਰਿਵਾਰ ਦੇ ਵਿੱਚੋਂ ਵੀ ਕਿਸੇ ਨੇ ਇਹੀ ਇੱਕ ਦੂਜੇ ਨੂੰ ਦੇਖ ਕੇ ਬਣ ਜਾਣਾ। ਪਲੀਜ਼ ਉਹਦੇ ਕਰਕੇ ਕਹਿਣਾ ਮੈਂ, ਨੱਥ ਪਾਈ ਜਾਵੇ ਇਹਨਾਂ ਨੂੰ, ਰੋਕਿਆ ਜਾਵੇ ਕੁੜੀਆਂ ਨੂੰ। ਜੇ ਕਿਸੇ ਦੇ ਪਿੰਡ 'ਚ ਹੈਗੇ ਨੇ ਤਾਂ ਉਹਨਾਂ ਦੇ ਘਰ ਜਾ ਕੇ ਕਹੋ ਵੀ ਤੁਹਾਡੀ ਕੁੜੀਆਂ ਇਹੋ ਜਿਹਾ ਗੰਦ ਮਿਰਦੀਆਂ ਨੇ, ਰੀਲਾਂ 'ਤੇ ਪਾਉਂਦੀਆਂ ਨੇ, ਉਹਨਾਂ ਦੇ ਘਰੇ ਜਾ ਕੇ ਕਹੋ ਇਹ ਗੱਲ ਵੀ ਨਹੀਂ ਬਈ, ਪਿੰਡ ਦੇ ਵਿੱਚ ਰਹਿਣਾ ਆਪਾਂ ਨੇ, ਕੱਲ੍ਹ ਨੂੰ ਸਾਡੇ ਜਵਾਕ ਵੀ ਦੇਖਣਗੇ, ਇਹ ਜਿਹਾ ਕੁਛ ਨਹੀਂ ਕਰਨਾ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਰੋਕਿਆ ਜਾਵੇ। ਸਤਿ ਸ੍ਰੀ ਅਕਾਲ। ਕੋਈ ਮਾੜਾ ਚੰਗਾ ਕਿਹਾ ਗਿਆ ਹੋਵੇ, ਆਪਦਾ ਜਵਾਕ ਹੈ, ਛੋਟਾ ਭਾਈ, ਵੱਡਾ ਭਾਈ ਸਮਝ ਕੇ ਮਾਫ ਕੀਤਾ ਗਿਆ ਜਾਵੇ। ਧੰਨਵਾਦ।